ਸ਼ਿਵ ਸੈਨਾ ਹਿੰਦੁਸਤਾਨ ਦੇ ਅਹੁਦੇਦਾਰਾਂ ਦੀ ਮੀਟਿੰਗ ਪੰਜਾਬ ਸੰਗਠਨ ਮੰਤਰੀ ਰਾਹੁਲ ਖੋਸਲਾ, ਪੰਜਾਬ ਉਪ ਪ੍ਰਧਾਨ ਰਮਨ ਭੱਲਾ ਦੀ ਅਗਵਾਈ ਵਿੱਚ ਬਟਾਲਾ ਰੋਡ ਵਿਖੇ ਹੋਈ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਰਾਸ਼ਟਰੀ ਪ੍ਰਧਾਨ ਪਵਨ ਗੁਪਤਾ ਪਹੁੰਚੇ ਅਤੇ ਵਿਸ਼ੇਸ਼ ਤੌਰ ਤੇ ਰਾਸ਼ਟਰੀ ਜਨਰਲ ਸਕੱਤਰ ਕ੍ਰਿਸ਼ਨ ਸ਼ਰਮਾ, ਰਾਹੁਲ ਖੰਨਾ ਪੰਜਾਬ ਯੂਥ ਕਾਰਜਕਰਨੀ ਪ੍ਰਧਾਨ, ਸ਼ਿਵ ਸੈਨਾ ਦੇ ਰਾਸ਼ਟਰੀ ਪ੍ਰਧਾਨ ਅੰਕਿਤ ਖੋਸਲਾ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਜ਼ਿਲ੍ਹਾ ਪ੍ਰਧਾਨ ਰਾਜਿੰਦਰ ਸਹਿਦੇਵ ਪਹੁੰਚੇ। ਪਵਨ ਗੁਪਤਾ ਨੇ ਪਾਰਟੀ ਨੂੰ ਮਜ਼ਬੂਤ ਕਰਦੇ ਹੋਇਆਂ ਮਨੀਸ਼ ਅਰੋੜਾ ਨੂੰ ਜ਼ਿਲ੍ਹਾ ਪ੍ਰਧਾਨ ਵਪਾਰ ਸੈੱਲ, ਗੌਰਵ ਮਹਿਰਾ ਨੂੰ ਚੇਅਰਮੈਨ ਜ਼ਿਲ੍ਹਾ ਵਪਾਰ ਸੈੱਲ, ਸੋਨੂ ਚਾਵਲਾ ਨੂੰ ਜ਼ਿਲ੍ਹਾ ਉਪ ਪ੍ਰਧਾਨ, ਗੋਪਾਲ ਵਿਗ ਨੂੰ ਜ਼ਿਲ੍ਹਾ ਜਨਰਲ ਸੈਕਟਰੀ ਅਤੇ ਹੋਰ ਵੀ ਕਈ ਨਿਯੁਕਤੀਆਂ ਕੀਤੀਆਂ। ਪਵਨ ਗੁਪਤਾ ਨੇ ਕਿਹਾ ਕਿ ਜਲਦ ਹੀ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਵਿੰਗ ਦੀ ਗਠਨ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਤਰਨਤਾਰਨ ਜ਼ਿਲ੍ਹੇ ਵਿੱਚ ਹੋ ਰਹੀ ਜਿਮਨੀ ਚੋਣ ਨੂੰ ਲੈ ਕੇ ਸ਼ਿਵ ਸੈਨਾ ਹਿੰਦੁਸਤਾਨ ਜਲਦ ਹੀ ਅਹੁਦੇਦਾਰਾਂ ਦੀ ਮੀਟਿੰਗ ਕਰਕੇ ਕਿਸੇ ਉਮੀਦਵਾਰ ਨੂੰ ਸਮਰਥਨ ਦੇਣ ਦਾ ਐਲਾਨ ਕਰੇਗੀ। ਇਸ ਮੌਕੇ ਦਾਨਿਸ਼ ਬੱਬਰ, ਰਵੀ ਧੁੰਨਾ, ਵਿਸ਼ਾਲ ਕੁਮਾਰ, ਗਗਨ ਸਰੀਨ, ਨਿਤਿਸ਼ ਸਮੇਤ ਮੈਂਬਰ ਮੌਜੂਦ ਸਨ।
ਸ਼ਿਵ ਸੈਨਾ ਹਾਜ਼ਰ ਹੈ। ਆਪਾਂ ਜਿਹੜੀ ਲੰਗੂਰ ਦੇ ਮਾਮਲੇ 'ਚ ਬੇਅਦਬੀ ਹੋਈ, ਜਿਨ੍ਹਾਂ ਲੋਕਾਂ ਨੇ ਵੀ ਗੱਲ ਚੱਕੀ, ਉਹਨਾਂ ਨੂੰ ਜਨਤਾ ਨੇ, ਜਿਹੜਾ ਹਿੰਦੂ ਸਮਾਜ ਹੈ, ਉਹ ਪੂਰੀ ਤਰ੍ਹਾਂ ਸਪੋਰਟ ਕਰਨ ਤੋਂ ਕਿਤੇ ਨਾ ਕਿਤੇ ਖੁੰਝ ਜਾਂਦਾ। ਉਹ ਕੇਵਲ ਸ਼ਿਵ ਸੈਨਾ ਦੀ ਜਾਂ ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ ਦੀ ਜ਼ਿੰਮੇਵਾਰੀ ਨਹੀਂ, ਪੂਰੀ ਕੌਮ ਦੀ ਜ਼ਿੰਮੇਵਾਰੀ ਹੈ, ਪੂਰੇ ਮੰਦਰ ਕਮੇਟੀਆਂ ਦੀ ਜ਼ਿੰਮੇਵਾਰੀ ਹੈ। ਉਹਨਾਂ ਸਾਰਿਆਂ ਨੂੰ ਇਕਮੁੱਠ ਹੋ ਕੇ ਕਾਰਵਾਈ ਕਰਨੀ ਚਾਹੀਦੀ ਹੈ, ਇਕੱਠੇ ਹੋਣਾ ਚਾਹੀਦਾ। ਦੇਖੋ, ਸਭ ਤੋਂ ਬੜੀ ਗੱਲ ਹੈ ਕਿ ਇਹ ਖਾਲੀ ਅੰਮ੍ਰਿਤਸਰ 'ਚ, ਪਟਿਆਲੇ 'ਚ ਜਾਂ ਜਲੰਧਰ 'ਚ ਨਹੀਂ ਹੋ ਰਿਹਾ, ਇਹ ਪੂਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀਆਂ ਕਈ ਬੇਅਦਬੀ ਹੋ ਰਹੀਆਂ। ਜਿਹੜੇ ਸਾਡੇ ਚਾਰ ਸ਼ੰਕਰਾਚਾਰਿਆ ਹੈ, ਮਠਾਧੀਸ਼ ਹੈ, ਉਹਨਾਂ ਦੀ ਇਹ ਨੈਤਿਕ ਜ਼ਿੰਮੇਵਾਰੀ ਹੈ ਕਿ ਉਹ ਇਸ ਤਰ੍ਹਾਂ ਹਿੰਦੂ ਸਮਾਜ ਦੀ ਕੋਈ ਆਚਾਰ ਸੰਹਿਤਾ ਲਾਗੂ ਕਰਨ, ਜਿਹਦੇ ਵਿੱਚ ਸਾਡੇ ਤਿਉਹਾਰ ਦੋ ਨਾ ਹੋਣ, ਸਾਡੇ ਜਿਹੜੇ ਆਰਤੀ ਕਰਨ ਦੇ ਨਿਯਮ ਲਾਗੂ ਹੋਣ। ਕਿਸੇ ਸ਼ਹਿਰ 'ਚ ਆਰਤੀ ਬੈਠ ਕੇ ਹੁੰਦੀ ਹੈ, ਕਿਸੇ ਸ਼ਹਿਰ 'ਚ ਆਰਤੀ ਖੜੇ ਹੋ ਕੇ ਹੁੰਦੀ ਹੈ, ਕਿਸੇ ਜਗ੍ਹਾ ਤੇ ਆਰਤੀ ਸਿਰ ਢੱਕ ਕੇ ਹੁੰਦੀ ਹੈ, ਕਿਸੇ ਜਗ੍ਹਾ ਤੇ ਆਰਤੀ ਖੁੱਲੇ ਨੰਗੇ ਸਿਰ ਕਰਦੇ ਆ। ਤਾਂ ਇਸ ਜਗ੍ਹਾ ਦੇ ਉੱਤੇ ਜਿਵੇਂ ਸਿੱਖ ਸਮਾਜ ਦੇ ਵਿੱਚ ਅਕਾਲ ਤਖਤ ਸਾਹਿਬ ਦਾ ਹੁਕਮ ਲਾਗੂ ਹੁੰਦਾ ਹੈ, ਸਾਡੇ 'ਚ ਵੀ ਪਰੰਪਰਾ ਹੈ, ਵੈਦਿਕ ਪਰੰਪਰਾ ਹੈ ਕਿ ਸ਼ੰਕਰਾਚਾਰਿਆ ਕਿਸੇ ਵੀ ਮਾਮਲੇ 'ਚ ਅੰਤਿਮ ਫੈਸਲਾ ਦੇ ਸਕਦੇ। ਤਾਂ ਸ਼ੰਕਰਾਚਾਰਿਆ ਨੂੰ ਇਹ ਵਿਧੀ ਵਿਧਾਨ ਕਰਨਾ ਚਾਹੀਦਾ ਹੈ ਵੀ ਲਕਸ਼ਮੀ ਪੂਜਾ ਤੋਂ ਬਾਅਦ, ਗਣੇਸ਼ ਪੂਜਾ ਤੋਂ ਬਾਅਦ ਇਹ ਜਿਹੜੀਆਂ ਮੂਰਤੀਆਂ ਹੈਗੀਆਂ, ਇਹਨਾਂ ਦਾ ਕੀ ਪ੍ਰਕਿਰਿਆ ਹੋਣੀ ਚਾਹੀਦੀ ਹੈ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਅੰਮ੍ਰਿਤਸਰ ਆਏ ਸੀਗੇ। ਅੱਜ ਅਸੀਂ ਅੰਮ੍ਰਿਤਸਰ ਦੀ ਸਾਰੀ ਟੀਮ ਦਾ ਗਠਨ ਕੀਤਾ ਵਾ, ਜਿਹਦੇ ਵਿੱਚ ਵਪਾਰ ਸੈੱਲ, ਜ਼ਿਲ੍ਹਾ ਪ੍ਰਧਾਨ ਸਾਰੇ ਨਿਯੁਕਤ ਕੀਤੇ ਹੈ। ਜਿਹੜੇ ਵੀ ਮੇਰੇ ਭਰਾ ਮੇਰੇ ਨਾਲ ਜੁੜੇ ਆ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ, ਉਹਨਾਂ ਨੂੰ ਦਿਨ ਰਾਤ ਜਿੱਥੇ ਵੀ ਮੇਰੀ ਲੋੜ ਪਈ ਜਾਂ ਮੇਰੀ ਟੀਮ ਦੀ ਲੋੜ ਪਏਗੀ, ਅਸੀਂ 24 ਘੰਟੇ ਉਹਨਾਂ ਦੀ ਹਾਜ਼ਰ ਆ, ਜਿਨ੍ਹਾਂ ਸਾਡੇ ਵਿਸ਼ਵਾਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਦਾ ਦਾਮਨ ਫੜਿਆ।
ਅੱਜ ਸਰ ਬਹੁਤ ਖੁਸ਼ੀ ਦਾ ਦਿਨ ਹੈ ਵੀ ਸਾਡੇ ਸ਼ੇਰ ਹਿੰਦ ਰਾਸ਼ਟਰੀ ਪ੍ਰਧਾਨ ਸ਼੍ਰੀ ਪਵਨ ਗੁਪਤਾ ਜੀ ਅੰਮ੍ਰਿਤਸਰ 'ਚ ਆਏ ਨੇ, ਨਾਲ ਉਹਨਾਂ ਦੇ ਪੰਜਾਬ ਪ੍ਰਧਾਨ ਸਾਡੇ ਕਿਸ਼ਨ ਸ਼ਰਮਾ ਜੀ, ਯੂਥ ਵਿੰਗ ਦੇ ਪ੍ਰਧਾਨ ਆਏ ਨੇ। ਉਹਨਾਂ ਨੇ ਸਾਹੀ ਅੱਜ ਨਿਯੁਕਤੀਆਂ ਕੀਤੀਆਂ। ਅੱਗੇ ਵੀ ਆਪਾਂ ਤਰਨਤਾਰਨ, ਬਟਾਲਾ, ਗੁਰਦਾਸਪੁਰ, ਧਾਰੀਵਾਲ, ਹਰ ਥਾਵਾਂ ਤੇ ਜਾ ਜਾ ਕੇ ਨਿਯੁਕਤੀਆਂ ਕੀਤੀਆਂ ਜਾਣਗੀਆਂ। ਸ਼ਿਵ ਸੈਨਾ ਹਿੰਦੁਸਤਾਨ ਦਾ ਵਿਸਤਾਰ ਕੀਤਾ ਜਾਏਗਾ।